ਉਹ ਕਿੰਨੇ ਰੂਪਾਂ ਦੇ ਵਿੱਚ ਆਇਆ, ਤੇਰੀ ਮਾਂ ਬਣ ਕੇ ਆਇਆ, ਤੇਰਾ ਪਿਓ ਬਣ ਕੇ ਆਇਆ, ਕਦੇ ਤੇਰਾ ਪੁੱਤ ਬਣ ਕੇ ਆਇਆ, ਕਦੇ ਤੇਰੀ ਧੀ ਬਣ ਕੇ ਆਇਆ, ਕਦੇ ਤੇਰਾ ਲਾਈਫ ਪਾਰਟਨਰ ਬਣ ਕੇ ਆਇਆ। ਅਨੇਕ ਭਾਂਤਾਂ 'ਚ ਪਸਰੇ ਨੂੰ ਤੂੰ ਪਛਾਣਿਆ ਨਹੀਂ। ਤੂੰ ਇਹ ਸਮਝਦਾ ਵੀ ਰੱਬ ਹੈ ਕਿਤੇ ਕੋਈ, ਉਹਦੇ ਬਿਨਾਂ ਤਾਂ ਜ਼ਿੰਦਗੀ ਸਰਜੂ, ਇਹਦੇ ਬਿਨਾਂ ਤਾਂ ਸਰਦਾ ਹੀ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਕੋਈ ਕਾਮਰੇਡ ਇਸ ਰੱਬ ਬਿਨਾਂ ਸਾਰ ਸਕਦਾ? ਕਮਿਊਨਿਸਟ। ਆਹ ਰੱਬ ਹੈ ਜਿਹੜਾ ਹਵਾ, ਪਾਣੀ, ਅੱਗ, ਮਿੱਟੀ, ਇਹਦੇ ਬਿਨਾਂ ਤੇ ਸਰਦਾ ਹੀ ਨਹੀਂ ਕਿਸੇ ਦਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਏਕੋ, ਸਾਰਾ ਕੁਝ ਇੱਕ ਹੈ, ਇਹਦੇ ਬਿਨਾਂ ਸਾਡੀ ਕੋਈ ਲਾਈਫ ਨਹੀਂ। ਇਹਨਾਂ ਸਾਰਿਆਂ ਦੇ ਵਿੱਚੋਂ ਤੂੰ ਪਰਮਾਤਮਾ ਨੂੰ ਵੇਖ ਫੈਲਿਆ ਹੋਇਆ। ਇਹ ਕਨਸੈਪਟ ਹੈ ਗੁਰਮਤਿ ਦਾ। ਤੇ ਜਿੱਦਣ ਸਾਡੇ ਸਮਝ ਆਉਣ ਲੱਗ ਗਿਆ, ਉਦਣ ਇਹ ਸਾਰੀ ਕੁਦਰਤ ਦੀ ਕਦਰ ਕਰਾਂਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।